ਜਦੋਂ ਵੀ ਭਾਰਤ ਦੀ ਕ੍ਰਾਈਮ ਹਿਸਟਰੀ ਫਰੋਲੀ ਜਾਊਗੀ, ਇਸ ਔਰਤ ਦਾ ਨਾਂ ਜ਼ਰੂਰ ਆਊਗਾ। ਭਾਰਤ ਦੀ ਪਹਿਲੀ ਔਰਤ ਸੀਰੀਅਲ ਕਿਲਰ ਕੇਡੀ ਕੈਂਪਮਾ। ਦੋ ਹਜ਼ਾਰ ਅੱਠ ਦੇ ਆਸ-ਪਾਸ ਕਰਨਾਟਕਾ ਸਟੇਟ ਦੇ ਬੈਂਗਲੌਰ ਦੇ ਕੋਲ ਕਾਫੀ ਔਰਤਾਂ ਗੁੰਮ ਹੋ ਰਹੀਆਂ ਸੀ, ਪਰ ਇਹ ਅਲੱਗ-ਅਲੱਗ ਥਾਣਿਆਂ ਵਿੱਚ ਹੋ ਰਹੀਆਂ ਸੀ, ਇਸ ਕਰਕੇ ਇਹ ਕੜੀਆਂ ਜੁੜ ਨਹੀਂ ਰਹੀਆਂ ਸੀ। ਦੋ ਹਜ਼ਾਰ ਅੱਠ ਵਿੱਚ ਰੇਣੂਕਾ ਨਾਮ ਦੀ ਔਰਤ ਗੁੰਮ ਹੋ ਜਾਂਦੀ ਆ। ਰੇਣੂਕਾ ਦਾ ਪਤੀ ਦੁਬਈ ਵਿੱਚ ਕੰਮ ਕਰਦਾ ਸੀ। ਉਹ ਬੰਦਾ ਵਾਪਸ ਆਉਂਦਾ ਤੇ ਪਤਾ ਕਰਨਾ ਸ਼ੁਰੂ ਕਰਦਾ, ਥਾਣੇ ਰਿਪੋਰਟ ਲਿਖਾਉਂਦਾ ਤੇ ਆਪ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦਾ। ਕਾਫੀ ਦਿਨਾਂ ਬਾਅਦ ਉਹਨੂੰ ਪਤਾ ਲੱਗਦਾ ਕਿ ਰੇਣੂਕਾ ਅਖੀਰਲੇ ਸਮੇਂ ਤੇ ਇੱਕ ਕੇਡੀ ਕੈਂਪਮਾ ਨਾਂ ਦੀ ਔਰਤ ਨਾਲ ਦੇਖੀ ਗਈ ਸੀ। ਉਹ ਬੰਦਾ ਸਕੈਚ ਬਣਵਾ ਲੈਂਦਾ। ਫਿਰ ਉਹਨੂੰ ਪਤਾ ਲੱਗਦਾ ਕਿ ਉਸ ਨਾਲ ਦੀ ਇੱਕ ਔਰਤ ਬੱਸ ਸਟੈਂਡ ਤੇ ਖੜ੍ਹੀ ਆ। ਇਹ ਪੁਲਿਸ ਕੋਲ ਜਾਂਦਾ ਤੇ ਉਹ ਫੜ ਲਈ ਜਾਂਦੀ ਆ। ਜਦੋਂ ਉਹ ਤੋਂ ਪੁੱਛਦਾ ਸ਼ੁਰੂ ਕਰਦੇ ਆ, ਪਹਿਲਾਂ ਤਾਂ ਕੁਛ ਨਹੀਂ ਦੱਸਦੀ, ਪਰ ਬਾਅਦ ਵਿੱਚ ਦੱਸਦੀ ਕਿ ਮੈਂ ਉਹਨੂੰ ਮਾਰਤਾ। ਫਿਰ ਪੁਲਿਸ ਨੂੰ ਇੱਦਾਂ ਹੋ ਗਿਆ ਕਿ ਇਹਨੇ ਹੋਰ ਵੀ ਕੁਛ ਕੀਤਾ ਹੋਊਗਾ। ਫਿਰ ਇਹ ਤੋਂ ਹੋਰ ਪੁੱਛ-ਦੱਸ ਕੀਤੀ ਜਾਂਦੀ ਆ। ਫਿਰ ਇਹ ਦੱਸਣਾ ਸ਼ੁਰੂ ਕਰਦੀ ਆ। ਇਹ ਕਰਨਾਟਕਾ ਦੀ ਕਮੱਕੀਪੁਰ ਦੀ ਸੀਗੀ, ਤਿੰਨ ਇਹਦੇ ਬੱਚੇ ਸੀ, ਘਰ ਵਾਲਾ ਇਹਦਾ ਦਰਜੀ ਸੀ ਤੇ ਲਾਲਚੀ ਬਹੁਤ ਸੀ ਤੇ ਅਮੀਰ ਹੋਣਾ ਚਾਹੁੰਦੀ ਸੀ। ਇੱਕ ਵਾਰੀ ਇਹਨੇ ਆਪਦੇ ਘਰ ਵਾਲੇ ਦੇ ਸਾਰੇ ਪੈਸੇ ਪੈਸੇ ਦੁੱਗਣੇ ਕਰਨ ਵਾਲੀ ਕੰਪਨੀ ਕੋਲ ਲਾਤੇ ਸੀ ਤੇ ਸਾਰੇ ਪੈਸੇ ਖਰਾਬ ਕਰਤੇ ਸੀ। ਜਦੋਂ ਇਹਨੂੰ ਕੋਈ ਰਾਹ ਨਹੀਂ ਦਿਸਿਆ, ਇਹ ਬੰਗਲੌਰ ਆ ਜਾਂਦੀ ਆ। ਇੱਥੇ ਪਹਿਲਾਂ ਇਹ ਘਰਾਂ ਵਿੱਚ ਕੰਮ ਕਰਨਾ ਸ਼ੁਰੂ ਕਰਦੀ ਆ। ਉਸ ਤੋਂ ਬਾਅਦ ਇਹ ਜੁਐਲਰੀ ਸ਼ਾਪ ਤੇ ਲੱਗ ਜਾਂਦੀ ਆ, ਸਿਉਣੇ ਦਾ ਕੰਮ ਸਿੱਖਣਾ ਸ਼ੁਰੂ ਕਰ ਦਿੰਦੀ ਆ। ਫਿਰ ਉੱਥੇ ਇੱਕ ਚੋਰੀ ਕਰ ਲੈਂਦੀ ਆ ਤੇ ਫੜੀ ਜਾਂਦੀ ਆ। ਛੇ ਮਹੀਨੇ ਜੇਲ੍ਹ ਵਿੱਚ ਲਾਉਂਦੀ ਆ। ਛੇ ਮਹੀਨਿਆਂ ਬਾਅਦ ਜਦੋਂ ਬਾਹਰ ਆਉਂਦੀ ਆ, ਇਹਦੇ ਕੋਲੇ ਕੋਈ ਟਿਕਾਣਾ ਨਹੀਂ ਸੀਗਾ ਤੇ ਮੰਦਰਾਂ ਵਿੱਚ ਰਹਿਣਾ ਸ਼ੁਰੂ ਕਰ ਦਿੰਦੀ ਆ। ਇੱਥੇ ਫਿਰ ਇਹਨੂੰ ਇੱਕ ਆਈਡੀਆ ਆਉਂਦਾ, ਇਹ ਭੋਲੀਆਂ ਭਾਲੀਆਂ ਔਰਤਾਂ 'ਤੇ ਨਿਗਾਹ ਰੱਖਣਾ ਸ਼ੁਰੂ ਕਰ ਦਿੰਦੀ ਆ, ਜਿਨ੍ਹਾਂ ਕੋਲੇ ਥੋੜ੍ਹੇ ਪੈਸੇ ਹੁੰਦੇ ਤੇ ਮਜਬੂਰ ਹੁੰਦੀ ਆ। ਪਹਿਲਾ ਸ਼ਿਕਾਰ ਬਣਾਉਂਦੀ ਹੈ ਉੱਨੀ ਸੌ ਨੜਿਨਵੇਂ ਵਿੱਚ ਤੀਹ ਸਾਲ ਦੀ ਮਮਤਾ ਰਾਜਨ ਦਾ। ਉਸ ਔਰਤ ਦੇ ਬੱਚਾ ਨਹੀਂ ਹੋ ਰਿਹਾ ਸੀ। ਇਹ ਉਹਨੂੰ ਕਹਿੰਦੀ, ਤੇਰੇ ਮੰਡਲ ਪੂਜਾ ਕਰਨ ਵਾਲੀ ਆ ਤੇ ਮੈਂ ਕਰ ਸਕਦੀ ਆ, ਤੇਰੇ ਬੱਚਾ ਹੋ ਜਾਊਗਾ, ਪਰ ਤੈਨੂੰ ਪੂਜਾ ਵਾਸਤੇ ਤਿਆਰ ਹੋ ਕੇ ਤੇ ਸਾਰਾ ਸਿਉਣਾ ਪਾ ਕੇ ਆਉਣਾ ਪਊਗਾ। ਉਹ ਔਰਤ ਮੰਨ ਜਾਂਦੀ ਆ। ਜਦੋਂ ਉਹ ਆ ਗਈ, ਇਹ ਉਹਨੂੰ ਜੰਗਲ ਵਿੱਚ ਲੈ ਜਾਂਦੀ ਆ ਤੇ ਉੱਥੇ ਫਿਰ ਇੱਕ ਪਾਣੀ ਦਿੰਦੀ ਪੀਣ ਨੂੰ। ਉਸ ਪਾਣੀ ਦੇ ਵਿੱਚ ਸਾਈਨਾਈਡ ਸੀ ਤੇ ਪਾਣੀ ਪੀਂਦਿਆਂ ਸਾਰ ਹੀ ਉਹ ਮਰ ਜਾਂਦੀ ਆ। ਸਾਈਨਾਈਡ ਦਾ ਆਈਡੀਆ ਇਹਨੂੰ ਜੁਐਲਰੀ ਸ਼ਾਪ ਤੇ ਕੰਮ ਕਰਦਿਆਂ ਪਤਾ ਲੱਗਾ ਸੀ ਕਿ ਗਹਿਣੇ ਤਰਾਸ਼ਣ ਵਾਸਤੇ ਸਾਈਨਾਈਡ ਦਾ ਇਸਤੇਮਾਲ ਹੁੰਦਾ ਤੇ ਇਹਨਾਂ ਨੂੰ ਸਾਵਧਾਨ ਰਹਿਣ ਵਾਸਤੇ ਕਿਹਾ ਸੀਗਾ ਤੇ ਇੱਥੋਂ ਨੂੰ ਆਈਡੀਆ ਮਿਲਿਆ ਸੀਗਾ। ਦੂਜੇ ਨੰਬਰ ਤੇ ਐਲਿਜ਼ਾਬੇਥ ਸੀ, ਬਵੰਜਾ ਸਾਲਾਂ ਦੀ। ਇਸ ਦੀ ਪੋਤਰੀ ਗਵਾਚ ਗਈ ਸੀ। ਇਹ ਕਹਿੰਦੀ, ਮੈਂ ਲੱਭ ਦੂੰਗੀ ਪੂਜਾ ਕਰਕੇ। ਤੀਜੇ ਨੰਬਰ ਤੇ ਜਸ਼ੋ ਜਸ਼ੋਦਮਾ, ਸੱਠਾਂ ਸਾਲਾਂ ਦੀ, ਇਹਦੇ ਮੁੰਡੇ ਦਾ ਵਿਆਹ ਨਹੀਂ ਹੋ ਰਿਹਾ ਸੀ। ਚੌਥੇ ਤੇ ਮਨੰਮਾ, ਇਹ ਦਮੇ ਦੇ ਮਰੀਜ਼ ਸੀ। ਪੰਜਵੇਂ ਤੇ ਪਲੰਮਾ, ਫਿਰ ਨਾਗਮੇਨੀ ਤੇ ਲਾਸਟ ਤੇ ਰੇਣੂਕਾ। ਹਰ ਕੇਸ ਤੋਂ ਬਾਅਦ ਇਹ ਆਪਣਾ ਨਾਮ ਬਦਲ ਲੈਂਦੀ ਸੀ ਤੇ ਅਖੀਰਲੇ ਕੇਸ ਵਿੱਚ ਇਹਦਾ ਨਾਂ ਮਲਿਕਾ ਸੀ, ਇਸ ਕਰਕੇ ਇਹਦਾ ਨਾਂ ਸਾਈਨਾਈਡ ਮਲਕਾ ਪੈ ਗਿਆ।
ਪੁਲਿਸ ਦਾ ਕਹਿਣਾ ਕਿ ਇਹਨੇ ਵੀਹ ਤੋਂ ਵੱਧ ਕਤਲ ਕੀਤੇ ਆ, ਪਰ ਕਈ ਲੋਕ ਕਹਿੰਦੇ ਆ ਕਿ ਕਈ ਸੈਂਕੜੇ ਜਾਂ ਪੰਜਾਹ ਸੱਠ ਕਤਲ ਇਹਨੇ ਪੱਕਾ ਹੀ ਕੀਤੇ ਆ, ਕਿਉਂਕਿ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਅੱਠ ਵਿੱਚ ਥੋੜ੍ਹੇ ਟਾਈਮ ਬਾਅਦ ਹੀ ਇਹ ਕੇਸ ਕਰ ਦਿੰਦੀ ਸੀਗੀ। ਅੱਠ ਤੋਂ ਫਿਰ ਦੋ ਹਜ਼ਾਰ ਦਸ ਦੇ ਵਿੱਚ ਕਰਨਾਟਕਾ ਕੋਰਟ ਨੇ ਇਹਨੂੰ ਫਾਂਸੀ ਦੀ ਸਜ਼ਾ ਸੁਣਾਤੀ ਸੀਗੀ, ਪਰ ਕਰਨਾਟਕਾ ਹਾਈ ਕੋਰਟ ਨੇ ਫਾਂਸੀ ਨੂੰ ਉਮਰ ਕੈਦ ਵਿੱਚ ਬਦਲਤਾ। ਹੁਣ ਔਰਤ ਇਹ ਕਾਫੀ ਮਸ਼ਹੂਰ ਆ ਅਤੇ ਭਾਰਤ ਦੀ ਪਹਿਲੀ ਸੀਰੀਅਲ ਕਿਲਰ ਦੱਸੀ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ। PUNJAB SINGH channel ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।